ਗੁਰੂ ਸਾਹਿਬਾਨ ਵੱਲੋਂ ਬਖਸ਼ੇ ਦਸਵੰਧ ਦੇ ਸਿਧਾਂਤ ਤੇ ਪਹਿਰਾ ਦਿੰਦੇ ਹੋਏ ਮਾਨਵਤਾ ਭਲਾਈ ਸੇਵਾ ਸੁਸਾਇਟੀ ਸਕੂਲੀ ਬੱਚਿਆਂ ਲਈ ਜ਼ਰੂਰੀ ਵਸਤਾਂ ਦੇ ਨਾਲ-ਨਾਲ ਵਾਤਾਵਰਣ ਨੂੰ ਬਚਾਉਣ ਲਈ ਬੂਟਿਆਂ ਦਾ ਲੰਗਰ ਵੀ ਲਗਾਉਂਦੀ ਆ ਰਹੀ ਹੈ। AMAR JWALA ਦੇ ਸੰਪਾਦਕ ਰਾਜ ਕੁਮਾਰ ਸਾਥੀ ਨੇ ਸੁਸਾਇਟੀ ਦੇ ਜਨਰਲ ਸਕੱਤਰ ਮਨਜੀਤ ਸਿੰਘ ਅਤੇ ਕੈਸ਼ੀਅਰ ਕਿਰਪਾਲ ਸਿੰਘ ਸਹਾਰਾ ਨਾਲ ਗੱਲਬਾਤ ਕੀਤੀ। ਪੇਸ਼ ਹੈ AMAR JWALA ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗਿਆਰਾਂ ਦੋਸਤਾਂ ਨੇ ਪਹਿਲਾਂ ਰਲ ਕੇ ਇੱਕ ਪਲੈਨਿੰਗ ਕੀਤੀ ਕਿ ਅਸੀਂ ਕਿਉਂ ਨਾ ਸਮਾਜ ਸੇਵਾ ਲਈ ਕੋਈ ਐਸੀ ਸੰਸਥਾ ਖੜ੍ਹੀ ਕਰੀਏ ਜੋ ਸਮਾਜ ਦੇ ਵਿੱਚ ਬਹੁਤ ਸਾਰੇ ਕੰਮ ਜਿਹੜੇ ਨੇ ਪੈਂਡਿੰਗ ਪਏ ਨੇ, ਅਤੇ ਉਹਦੇ ਵਾਸਤੇ ਅਸੀਂ ਗਿਆਰਾਂ ਜਣਿਆਂ ਨੇ ਰਲ ਕੇ ਇੱਕ ਮਾਨਵਤਾ ਭਲਾਈ ਸੇਵਾ ਸੁਸਾਇਟੀ ਰਜਿਸਟਰਡ ਸੰਸਥਾ ਬਣਾਈ, ਜਿਹਨੂੰ ਅਸੀਂ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਸਰਕਾਰ ਕੋਲੋਂ ਰਜਿਸਟਰਡ ਕਰਾਇਆ ਅਤੇ ਉਸ ਤੋਂ ਬਾਅਦ ਇਹ ਕਾਫਲਾ ਅੱਗੇ ਵੱਧਦਾ ਗਿਆ ਅਤੇ ਅੱਜ ਸਾਡੇ ਕੋਲ ਪੰਜਾਹ ਦੇ ਕਰੀਬ ਮੈਂਬਰ ਨੇ। ਅਸੀਂ ਇਹ ਮੰਤਵ ਰੱਖਿਆ ਕਿ ਅਸੀਂ ਰਾਜਨੀਤਿਕ ਨਹੀਂ ਹੈਗੇ, ਅਸੀਂ ਕੋਈ ਵੀ ਪਾਰਟੀ ਦਾ ਮੈਂਬਰ ਜਿਹੜਾ ਕੋਈ ਨੁਮਾਇੰਦਾ ਸਾਡੇ ਸ਼ਾਮਲ ਤਾਂ ਹੋ ਸਕਦਾ, ਪਰ ਅਸੀਂ ਰਾਜਨੀਤੀ ਦੀ ਕੋਈ ਗੱਲ ਨਹੀਂ ਕਰਾਂਗੇ, ਇਨਸਾਨੀਅਤ ਦੀ ਗੱਲ ਕਰਾਂਗੇ। ਉਸ ਨੂੰ ਮੁੱਖ ਰੱਖ ਕੇ ਅਸੀਂ ਸਮਾਜ ਭਲਾਈ ਦੇ ਕੰਮ ਉਲੀਕੇ ਅਤੇ ਜਿਨ੍ਹਾਂ ਵਿੱਚ ਅਸੀਂ ਪਹਿਲਾ ਕੰਮ ਕੀਤਾ ਮਾਲਵਾ ਸਕੂਲ ਕੋਚਰ ਮਾਰਕੀਟ, ਲੜਕੀਆਂ ਦਾ ਅਤੇ ਲੜਕਿਆਂ ਦਾ ਇਕੱਠਾ ਹੈ, plus government girl school Jawahar Nagar camp, ਇਹਨਾਂ ਦੇ ਬੱਚੇ ਬੱਚਿਆਂ ਨੂੰ ਅਸੀਂ ਇਕੱਠੇ ਕਰਕੇ ਪੰਜਾਹ ਦੇ ਕਰੀਬ ਬੱਚੇ ਜਿਹੜੇ ਆ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਮਾਡਲ ਗਰਾਊਂਡ ਵਿਖੇ ਇਕੱਠੇ ਹੋਏ। ਉੱਥੇ ਅਸੀਂ ਇਹਨਾਂ ਨੂੰ ਕਾਪੀਆਂ, ਰਜਿਸਟਰ, ਸਟੇਸ਼ਨਰੀ ਦਾ ਸਮਾਨ, ਕਿੱਟਾਂ ਬਣਾ ਕੇ ਉਹ ਅਸੀਂ ਵੰਡੀਆਂ, ਕਿਉਂਕਿ ਅਸੀਂ ਪਤਾ ਕੀਤਾ ਸਰਕਾਰ ਜਿਹੜੀ ਹੈ ਉਹ ਕਿਤਾਬਾਂ ਤਾਂ ਇਹਨਾਂ ਨੂੰ ਫਰੀ ਦੇ ਰਹੀ ਸੀ, ਪਰ ਕਾਪੀਆਂ ਇਹਨਾਂ ਕੋਲ ਨਹੀਂ ਸੀਗੀਆਂ, ਰਜਿਸਟਰ ਨਹੀਂ ਸੀ ਅਤੇ ਲੋੜਵੰਦ ਜਿਹੜੇ ਪਰਿਵਾਰਾਂ ਦੇ ਬੱਚੇ ਉਹਨਾਂ ਨੂੰ ਬੜੀ ਲੋੜ ਸੀ। ਸੋ ਅਸੀਂ ਪਹਿਲਾਂ ਇਹ ਕੰਮ ਕਰਕੇ ਬੱਚਿਆਂ ਨੂੰ ਉੱਥੇ ਇਹ ਕਿੱਟਾਂ ਵੰਡੀਆਂ। ਉਸ ਤੋਂ ਬਾਅਦ ਅਸੀਂ ਜਦੋਂ ਦੇਖਿਆ ਵੀ ਵਾਤਾਵਰਨ ਜਿਹੜਾ ਬੜਾ ਗੰਧਲਾ ਹੋ ਰਿਹਾ ਅਤੇ ਵਾਤਾਵਰਨ ਨੂੰ ਸ਼ੁੱਧ ਰੱਖਣ ਲਈ ਅਸੀਂ ਇੱਕ ਪ੍ਰੋਗਰਾਮ ਬਣਾਇਆ ਗੁਰਦੁਆਰਾ ਬਾਬਾ ਦੀਪ ਸਿੰਘ ਸ਼ਹੀਦ ਮਾਡਲ ਟਾਊਨ ਐਕਸਟੈਂਸ਼ਨ। ਉੱਥੇ ਅਸੀਂ ਢਾਈ ਸੌ ਦੇ ਕਰੀਬ ਬੂਟੇ ਜਿਹੜੇ ਹੈ ਉਹ ਸੰਗਤ ਨੂੰ ਵੰਡੇ ਅਤੇ ਬੂਟਿਆਂ ਦਾ ਲੰਗਰ ਲਗਾਇਆ। ਉਹ ਸੰਗਤਾਂ ਨੇ ਬਹੁਤ ਉਹਦਾ ਸਾਨੂੰ ਪੋਜ਼ੀਟਿਵ ਰਿਸਪੋਂਸ ਦਿੱਤਾ। ਫਿਰ ਅਸੀਂ ਮੱਤੇਵਾੜ ਦੇ ਜੰਗਲਾਂ ਵਿੱਚ ਉੱਥੇ ਜਾ ਕੇ ਵੀ ਬੂਟਿਆਂ ਦੀ ਸੇਵਾ ਕੀਤੀ। ਉਸ ਤੋਂ ਬਾਅਦ ਅਸੀਂ ਹੁਣ ਅੱਜ ਤੋਂ ਸਿਰਫ ਦਸ ਕੁ ਦਿਨ ਪਹਿਲਾਂ ਰਾਮਗੜ੍ਹੀਆ ਸਕੂਲ ਜਿਹੜਾ ਬੁਆਏਜ਼ ਐਂਡ ਗਰਲਸ, ਉਹਨਾਂ ਦੇ ਬੱਚੇ ਪੰਜਾਹ ਦੇ ਕਰੀਬ, ਉਹਨਾਂ ਬੱਚਿਆਂ ਨੂੰ ਅਸੀਂ ਅਤੇ ਬੱਚੀਆਂ ਨੂੰ ਬੂਟ ਅਤੇ ਜੁਰਾਬਾਂ ਉਹ ਅਸੀਂ ਉੱਥੇ ਰਾਮਗੜ੍ਹੀਆ ਕਾਲਜ ਦੇ ਹਾਲ ਦੇ ਵਿੱਚ ਉਹ ਫਰੀ ਵੰਡੇ। ਅਤੇ ਹੁਣ ਅਗਲਾ ਜਿਹੜਾ ਪ੍ਰੋਗਰਾਮ ਹੈ ਸਾਡਾ, ਸਾਡੇ ਕੋਲ ਪੰਜਾਹ ਦੇ ਕਰੀਬ ਹੋਰ ਬੂਟ ਆ ਗਏ ਨੇ ਬੱਚੇ ਬੱਚੀਆਂ ਦੇ, ਜੁਰਾਬਾਂ ਵੀ ਆ ਗਈਆਂ। ਅਸੀਂ ਉਹ ਮਾਲਵਾ ਸਕੂਲ ਦਾ ਪ੍ਰੋਗਰਾਮ ਬਣਾਇਆ ਸੀ ਕਿ ਇਹ ਦਸ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਅਸੀਂ ਮਾਲਵਾ ਸਕੂਲ ਕੋਚਰ ਮਾਰਕੀਟ ਦੇ ਵਿੱਚ ਬੱਚੇ ਜਿਹੜੇ ਲੋੜਵੰਦ ਨੇ, ਜਿਹੜੇ ਬੱਚੇ ਅਫੋਰਡ ਕਰਦੇ ਨੇ ਉਹਨਾਂ ਨੂੰ ਨਹੀਂ, ਜਿਹੜੇ ਬੱਚੇ ਐਕਚੁਅਲ ਲੋੜਵੰਦ ਨੇ, ਜਿਨ੍ਹਾਂ ਨੂੰ ਅਫੋਰਡ ਨਹੀਂ ਕਰਦੇ, ਉਹਨਾਂ ਲਈ ਅਸੀਂ ਬੱਚੇ ਬੱਚਿਆਂ ਲਈ ਇਹ ਸ਼ੂਜ਼ ਦਾ, ਕਿਉਂਕਿ ਮੈਂ ਦੇਖਿਆ ਰਾਮਗੜ੍ਹੇ ਜਦੋਂ ਅਸੀਂ ਗਏ ਸੀ, ਬੱਚਿਆਂ ਨੇ ਯੂਨੀਫਾਰਮ ਤਾਂ ਪਾਈ ਸੀ ਪਰ ਬੱਚਿਆਂ ਦੇ ਪੈਰ 'ਚ ਚੱਪਲਾਂ ਸੀ, ਕੈਂਚੀ ਚੱਪਲਾਂ ਸੀ, ਕਿਉਂਕਿ ਉਹਨਾਂ ਦੇ ਮਾਂ ਪਿਓ ਅਫੋਰਡ ਨਹੀਂ ਕਰਦੇ। ਫਿਰ ਉਹ ਮਜਬੂਰੀ 'ਚ ਜੋ ਚੱਪਲ ਘਰ ਪਾਉਂਦੇ ਬੱਚੇ ਆ ਜਾਂਦੇ ਨੇ। ਤੋ ਅਸੀਂ ਫਿਰ ਉਹ ਉਪਰਾਲਾ ਕੀਤਾ। ਹੁਣ ਅਸੀਂ ਮਾਲਵਾ ਸਕੂਲ ਦੇ ਬੱਚਿਆਂ ਨੂੰ ਦੇਣਾ ਸ਼ੂਜ਼ ਅਤੇ ਉਸ ਤੋਂ ਬਾਅਦ ਅਸੀਂ ਇਸ ਮਹੀਨੇ ਜਿਹੜਾ ਹੁਣ ਅੱਜ ਸਟਾਰਟ ਹੋਇਆ, ਇਸ ਮਹੀਨੇ ਦੇ ਅਗਸਤ ਦੇ ਅਖੀਰ ਦੇ ਵਿੱਚ ਅਸੀਂ ਸੰਤ ਸੁੱਚਾ ਸਿੰਘ ਜੀ ਦੇ ਗੁਰਦੁਆਰਾ ਜਵੱਦੀ ਗੁਰੂ ਗੁਰਦੁਆਰਾ ਗੁਰੂ ਗਿਆਨ ਪ੍ਰਕਾਸ਼, ਜਿੱਥੇ ਅੱਜ ਕੱਲ੍ਹ ਸੰਤ ਅਮੀਰ ਸਿੰਘ ਜੀ ਸੇਵਾ ਕਰ ਰਹੇ ਨੇ, ਉਹਨਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਨਾ ਸਾਲਾਨਾ ਬਰਸੀ ਸੰਤ ਸੁੱਚਾ ਸਿੰਘ ਦੀ ਮਨਾਉਂਦੇ ਨੇ। ਉਹ ਐਤਕੀ ਪੱਚੀ, ਛੱਬੀ, ਸਤਾਈ ਨੂੰ ਉਹਨਾਂ ਨੇ ਸਮਾਗਮ ਰੱਖਿਆ। ਉਹਦੇ ਵਿੱਚ ਅਸੀਂ ਸਤਾਈ ਤਰੀਕ ਨੂੰ ਫ੍ਰੀ ਮੈਡੀਕਲ ਕੈਂਪ ਲਗਾਉਣ ਜਾ ਰਹੇ ਹਾਂ, ਜਿਹਦੇ ਵਿੱਚ ਅੱਖਾਂ ਦਾ ਕੈਂਪ ਉੱਥੇ ਆਲਰੇਡੀ ਕੋਈ ਸੰਸਥਾ ਲਗਾ ਰਹੀ ਹੈ। ਅਸੀਂ ਫਿਰ ਦੰਦਾਂ ਦਾ ਕੈਂਪ ਅਤੇ ਨਾਲ ਹੋਮਿਓਪੈਥੀ ਕੈਂਪ, ਇਹ ਅਸੀਂ ਪ੍ਰੋਗਰਾਮ ਬਣਾਇਆ। ਬਾਬਾ ਜੀ ਤੋਂ ਅਸੀਂ ਸਮਾਂ ਲਿਆ ਅਤੇ ਬਾਬਾ ਜੀ ਨੇ ਸਾਨੂੰ ਅਲਾਉ ਕੀਤਾ, ਪ੍ਰਵਾਨਗੀ ਦਿੱਤੀ ਹੈ ਅਤੇ ਇਹ ਅਸੀਂ ਦੋ ਜਿਹੜੇ ਪ੍ਰੋਗਰਾਮ ਨੇ ਉਹ ਇਸ ਮਹੀਨੇ 'ਚ ਕਰਨ ਜਾ ਰਹੇ ਹਾਂ। ਇੱਕ ਸਾਡੀ ਮੀਟਿੰਗ ਹਰ ਮਹੀਨੇ ਦੇ ਵਿੱਚ ਵੈਸੇ ਵੀ ਹੁੰਦੀ ਹੈ। ਸੋ ਸਾਰੇ ਹੀ ਜਿੰਨੇ ਮੈਂਬਰ ਨੇ ਬੜੇ ਸਤਿਕਾਰਯੋਗ, ਸਾਰੇ ਕੰਮਾਂ ਕਾਰਾਂ ਵਾਲੇ ਨੇ, ਸਾਰੇ ਹੀ ਆਪਣੇ ਕਾਰੋਬਾਰਾਂ 'ਚੋਂ ਟਾਈਮ ਕੱਢ ਕੇ, ਆਪਣੇ ਦਸਵੰਧ 'ਚੋਂ ਮਾਇਆ ਕੱਢ ਕੇ ਇਸ ਸੰਸਥਾ ਦੇ ਵਿੱਚ ਹਿੱਸਾ ਪਾਉਂਦੇ ਨੇ ਅਤੇ ਅਸੀਂ ਰਲ ਕੇ ਇਹ ਸੇਵਾ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਰਪਾਲ ਸਿੰਘ ਸਹਾਰਾ, ਮਾਨਵਤਾ ਭਲਾਈ ਸੇਵਾ ਸੁਸਾਇਟੀ 'ਚ ਐਜ਼ ਏ ਕੈਸ਼ੀਅਰ ਸੇਵਾ ਨਿਭਾ ਰਿਹਾ ਅਤੇ ਮੈਂ ਆਪਣੇ ਸਾਰੇ ਵੀਰਾਂ ਨੂੰ, ਭੈਣਾਂ ਨੂੰ ਅਪੀਲ ਕਰਦਾ ਕਿ ਸਾਡੇ ਇਸ ਮਾਨਵਤਾ ਭਲਾਈ ਸੇਵਾ ਦੇ ਵਿੱਚ, ਕੁੰਭ ਦੇ ਵਿੱਚ ਆਪਣਾ ਜੋ ਵੀ ਉਹਨਾਂ ਦਾ ਦਸਵੰਧ, ਜੋ ਵੀ ਹਿੱਸਾ ਉਹ ਸਾਡੇ ਨਾਲ ਪਾਉਣਾ ਚਾਹੁੰਦੇ ਨੇ, ਉਹ ਸਾਡੀ ਇਸ ਸੇਵਾ ਦੇ ਵਿੱਚ ਆਉਣ ਅਤੇ ਆਪਣੇ ਜੀਵਨ ਨੂੰ ਸਫਲਾ ਕਰਨ। ਅਤੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਸੇਵਾ ਦੇ ਵਿੱਚ ਆਪਣੀ ਦਸਵੰਧ ਨੂੰ ਲਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।